ਰੋਪੜ ਜ਼ਿਲ੍ਹੇ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਸੀ। ਕਿਸਾਨਾਂ ਨੂੰ ਵੇਚੀ ਜਾਣ ਵਾਲੀ ਖਾਦ ਦੇ ਨਾਲ ਅੱਡ-ਅੱਡ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਹੈ, ਉਹ ਧੱਕੇ ਨਾਲ ਟੈਗ ਕਰਕੇ ਵੇਚੇ ਜਾਂਦੇ ਸੀ, ਜਿਹਦੇ ਵਿੱਚ ਕਿ ਜਿਹੜੇ ਖਾਦ ਦੇ ਰਿਟੇਲਰ ਹੈ, ਜਿਹੜੇ ਦੁਕਾਨਦਾਰ ਹੈ, ਆਮ ਤੌਰ ਤੇ ਉਹ ਦੁਕਾਨਦਾਰਾਂ ਦੀ ਕਿਸਾਨ ਦੇ ਨਾਲ ਜਿਹੜੀ ਲੜਾਈ ਚੱਲਦੀ ਰਹਿੰਦੀ ਸੀ, ਪਰ ਅਸਲ ਦੇ ਵਿੱਚ ਜਿਹੜੇ ਵੱਡੇ ਡਿਸਟ੍ਰੀਬਿਊਟਰ ਹੈ, ਉਹ ਦੁਕਾਨਦਾਰਾਂ ਨੂੰ ਧੱਕੇ ਦੇ ਨਾਲ ਉਹ ਪ੍ਰੋਡਕਟ ਨਾਲ ਟੈਗ ਕਰਦੇ ਸੀ। ਬਹੁਤ ਮਹਿੰਗੇ ਪ੍ਰੋਡਕਟ, ਕਈ ਪ੍ਰੋਡਕਟ ਦੀ ਤਾਂ ਕੀਮਤ ਜਿਹੜੀ ਖਾਦ ਨਾਲੋਂ ਵੀ ਜ਼ਿਆਦਾ ਹੁੰਦੀ ਸੀ, ਉਹ ਡਿਸਟ੍ਰੀਬਿਊਟਰ ਦੁਕਾਨਦਾਰਾਂ ਨੂੰ ਧੱਕੇ ਨਾਲ ਟੈਗ ਕਰਦੇ ਸੀ, ਜਿਸ ਕਰਕੇ ਦੁਕਾਨਦਾਰਾਂ ਕੋਲ ਵੀ ਕੋਈ ਹੋਰ ਰਾਹ ਨਹੀਂ ਸੀ ਕਿਸਾਨਾਂ ਨੂੰ ਉਹ ਦੇਣ ਦੀ ਬਜਾਏ। ਔਰ ਪਹਿਲੀ ਵਾਰ ਵੱਡੀ ਕਾਰਵਾਈ ਰੋਪੜ ਦੇ ਵਿੱਚ ਹੋਈ ਹੈ। ਇੱਕ ਵੱਡਾ ਡਿਸਟ੍ਰੀਬਿਊਟਰ ਜਿਹੜਾ ਕਿ ਇਹ ਪ੍ਰੋਡਕਟ ਦੁਕਾਨਦਾਰਾਂ ਨੂੰ ਟੈਗ ਕਰਦਾ ਸੀ, ਦੁਕਾਨਦਾਰਾਂ ਨੂੰ ਟੈਗ ਕਰਕੇ ਅੱਗੇ ਕਿਸਾਨਾਂ ਦੀ ਲੁੱਟ ਕਰਵਾਉਂਦਾ ਸੀ, ਉਸ ਇੱਕ ਐਸੇ ਡਿਸਟ੍ਰੀਬਿਊਟਰ ਦੇ ਵਿਰੁੱਧ ਜਿਹਦਾ ਨਾਮ ਮਨਪ੍ਰੀਤ ਸਿੰਘ ਹੈ, ਰੈਕ ਹੈਂਡਲਰ ਹੈ ਮਨਪ੍ਰੀਤ ਸਿੰਘ, ਉਹਦੇ ਵਿਰੁੱਧ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ। ਸੋਹੀ ਖੇਤੀ ਸੇਵਾ ਸੈਂਟਰ ਦੇ ਨਾਂ ਤੋਂ ਉਹਦਾ ਜਿਹੜਾ ਇਹ ਕਾਰੋਬਾਰ ਰੋਪੜ 'ਚ ਚੱਲਦਾ, ਡਿਸਟ੍ਰੀਬਿਊਟਰ ਦਾ ਵੀ, ਇਹਦਾ ਰੈਕ ਹੈਂਡਲਰ ਦਾ ਵੀ, ਉਹਦੇ ਵਿਰੁੱਧ ਰੋਪੜ ਸਿਟੀ ਥਾਣੇ ਵਿੱਚ ਸਾਡੇ ਜ਼ਿਲ੍ਹਾ ਐਗਰੀਕਲਚਰ ਅਫਸਰ ਦੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ। FIR number 273 ਜਿਹੜੀ ਹੈ, ਅਸੈਂਸ਼ੀਅਲ ਕਮੋਡਿਟੀ ਐਕਟ ਦੇ ਸੈਕਸ਼ਨ 7 ਤੇ ਸੈਕਸ਼ਨ 39 ਦੇ ਅਧੀਨ ਜਿਹੜੀ ਦਰਜ ਕਰਵਾਈ ਗਈ ਹੈ। ਕੱਲ ਇੱਕ ਮੀਟਿੰਗ ਮੈਂ ਸਾਰੇ ਦੁਕਾਨਦਾਰਾਂ ਦੀ ਸੱਦੀ ਸੀ। ਦੁਕਾਨਦਾਰਾਂ ਨੂੰ ਮੈਂ ਕਿਹਾ ਸੀ ਵੀ ਕਿਉਂ ਕਿਸਾਨਾਂ ਨੂੰ ਜਿਹੜੇ ਪ੍ਰੋਡਕਟ ਹੈ ਉਹ ਟੈਗ ਕੀਤੇ ਜਾ ਰਹੇ ਹੈ, ਤਾਂ ਦੁਕਾਨਦਾਰਾਂ ਨੇ ਆਪਣੀ ਸਮੱਸਿਆ ਦੱਸੀ ਕਿ ਅਸੀਂ ਟੈਗ ਨਹੀਂ ਕਰਦੇ, ਸਾਨੂੰ ਜਿਹੜਾ ਡਿਸਟ੍ਰੀਬਿਊਟਰ ਹੈ ਉਹ ਸਾਨੂੰ ਧੱਕੇ ਨਾਲ ਦਿੰਦਾ। ਤੇ ਉਹਨਾਂ ਦੇ ਦੁਕਾਨਦਾਰਾਂ ਦੇ ਬਿਆਨ ਵੀ ਜ਼ਿਲ੍ਹਾ ਖੇਤੀਬਾੜੀ ਅਫਸਰ ਦੇ ਵੱਲੋਂ ਲਏ ਗਏ ਔਰ ਉਸ ਤੋਂ ਬਾਅਦ ਸਾਰੀ ਜਾਂਚ ਤੋਂ ਉਪਰੰਤ ਜ਼ਿਲ੍ਹਾ ਖੇਤੀਬਾੜੀ ਅਫਸਰ ਨੇ ਇਸ ਡਿਸਟ੍ਰੀਬਿਊਟਰ ਦੇ ਖਿਲਾਫ ਇਹ ਵੱਡੀ ਕਾਰਵਾਈ ਜਿਹੜੀ ਉਹ ਕੀਤੀ ਹੈ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ DAP ਦੀ ਬੋਰੀ 1350 ਰੁਪਏ ਦੀ ਜਿਹੜੀ DAP ਦੀ ਬੋਰੀ ਵਿਕਦੀ ਹੈ, ਉਹ 1350 ਰੁਪਏ ਦੀ ਬੋਰੀ ਦੇ ਨਾਲ 1100 ਤੱਕ ਵਾਲੇ ਜਿਹੜੇ ਪ੍ਰੋਡਕਟ ਹੈ, ਕੈਲਸ਼ੀਅਮ ਨਾਈਟ੍ਰੇਟ 1150 ਰੁਪਏ ਦਾ, ਉਹ ਜਿਹੜਾ ਕਿਸਾਨ ਲਈ ਲੈਣਾ ਜ਼ਰੂਰੀ ਕਰ ਦਿੱਤਾ ਵਾ ਸੀਗਾ ਇਹੋ ਜਿਹੇ ਡਿਸਟ੍ਰੀਬਿਊਟਰਾਂ ਨੇ। ਔਰ DAP ਦੇ ਨਾਲ ਹੀ ਪੋਲੀਹੈਲਾਈਟ ਜਿਹੜਾ 900 ਰੁਪਏ ਦਾ ਹੈ, ਉਹ ਵੀ ਨਾਲ ਟੈਗ ਕੀਤਾ ਜਾਂਦਾ ਸੀ ਕਿ DAP ਦੀ ਬੋਰੀ ਤਾਂ ਮਿਲਣੀ ਹੈ, ਪਹਿਲਾਂ 1100 ਵਾਲਾ ਪ੍ਰੋਡਕਟ ਨਾਲ ਲਓ, DAP ਦੀ ਬੋਰੀ ਤਾਂ ਮਿਲਣੀ, ਪਹਿਲਾਂ 900 ਵਾਲਾ ਪ੍ਰੋਡਕਟ ਨਾਲ ਲਓ। ਇਹ ਇਹਨਾਂ ਡਿਸਟ੍ਰੀਬਿਊਟਰਾਂ ਨੇ ਜਿਹੜਾ ਕਿਸਾਨਾਂ ਦੀ ਲੁੱਟ ਦਾ ਜ਼ਰੀਆ ਬਣਾਇਆ ਹੋਇਆ ਸੀਗਾ।
ਇਹ ਰਾਜਨੀਤਿਕ ਤੌਰ ਤੇ ਤਾਂ ਨਹੀਂ ਕਿਸੇ
DAP ਦੀ ਬੋਰੀ ਦੇ ਨਾਲ ਬਾਇਓ ਪੋਟਾਸ਼ ਜਿਹੜਾ PDM 600 ਰੁਪਏ ਦਾ, ਉਹ ਟੈਗ ਕੀਤਾ ਜਾਂਦਾ ਸੀਗਾ। ਇਦਾਂ ਹੀ ਜਿਹੜੇ ਹੋਰ ਜੇ ਅਸੀਂ ਯੂਰੀਆ ਦੀ ਗੱਲ ਕਰੀਏ, ਯੂਰੀਆ ਦੀ ਬੋਰੀ 266 ਰੁਪਏ ਦੀ ਹੈ। 266 ਰੁਪਏ ਦੀ ਬੋਰੀ ਦੇ ਨਾਲ ਸਲਫਰ ਟੈਗ ਕੀਤਾ ਜਾਂਦਾ, 256 ਰੁਪਏ ਦੀ ਬੋਰੀ ਦੇ ਨਾਲ ਸਲਫਰ ਟੈਗ ਕੀਤਾ ਜਾਂਦਾ 270 ਰੁਪਏ ਦਾ। ਮਤਲਬ ਕਿ ਖਾਦ ਦੀ ਕੀਮਤ ਘੱਟ, ਜਿਹੜਾ ਟੈਗ ਕੀਤਾ ਜਾਂਦਾ ਉਹਦੀ ਕੀਮਤ ਜ਼ਿਆਦਾ।
ਇਹ ਜ਼ਰੂਰੀ ਆ।
ਨੈਨੋ ਯੂਰੀਆ ਟੈਗ ਕੀਤਾ ਜਾਂਦਾ 250 ਰੁਪਏ ਦਾ। ਸਿਟੀ ਕੰਪੋਸਟ ਟੈਗ ਕੀਤਾ ਜਾਂਦਾ 300 ਰੁਪਏ ਦਾ। MOP 1600 ਰੁਪਏ ਦਾ, ਇਹ ਵੀ DAP ਨਾਲ ਟੈਗ ਕੀਤਾ ਜਾਂਦਾ। ਬਾਇਓ ਪੋਟਾਸ 700 ਰੁਪਏ ਦਾ, ਇਹ ਵੀ ਇਹਦਾ ਖਾਦ ਦੇ ਨਾਲ ਟੈਗ ਕੀਤਾ ਜਾਂਦਾ। ਸੋ ਇੰਨੀ ਵੱਡੀ ਲੁੱਟ ਜਿਹੜੀ ਕਿਸਾਨਾਂ ਦੀ ਕੀਤੀ ਜਾ ਰਹੀ ਸੀ ਕਿ ਖਾਦ ਦੀ ਕੀਮਤ ਘੱਟ, ਜਿਹੜਾ ਧੱਕੇ ਨਾਲ ਦਿੱਤਾ ਜਾ ਰਿਹਾ ਉਹਦੀ ਕੀਮਤ ਖਾਦ ਤੋਂ ਵੀ ਜ਼ਿਆਦਾ। ਇਹ ਜਿੱਦਾਂ ਕਿ ਤੁਸੀਂ ਸਿਆਸੀ ਤੌਰ ਤੇ ਗੱਲ ਕੀਤੀ ਹੈ ਵੀ ਇਹ ਜਿਹੜੇ ਡਿਸਟ੍ਰੀਬਿਊਟਰ ਹੈ ਇਹ ਕਿਹਦੇ ਨਾਲ ਸੰਬੰਧਿਤ ਨੇ। ਦੇਖੋ, ਜਦੋਂ ਅੱਜ ਤੱਕ ਕਿਸੇ ਨੇ ਇਹਨਾਂ ਨੂੰ ਹੱਥ ਨਹੀਂ ਪਾਇਆ, ਉਹ ਇਸੇ ਕਰਕੇ ਨਹੀਂ ਪਾਇਆ ਕਿਉਂਕਿ ਜਿਹੜੀਆਂ ਹੁਣ ਤੱਕ ਸਰਕਾਰਾਂ ਰਹੀਆਂ ਨੇ ਉਹਨਾਂ ਦੇ ਨਾਲ ਕੋਈ ਇਹਨਾਂ ਦੇ ਜਿਹੜੇ ਸੰਬੰਧ ਹੈ ਉਹ ਹੋਣੇ ਹੈ। ਔਰ ਹੁਣ ਆਮ ਆਦਮੀ ਪਾਰਟੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਖੇਤੀਬਾੜੀ ਮੰਤਰੀ ਸਾਡੇ ਖੁੱਡੀਆਂ ਸਾਹਿਬ, ਬੜਾ ਕਲੀਅਰ ਕੱਟ ਹੁਕਮ ਹੈ ਕਿ ਅਸੀਂ ਕਿਸਾਨਾਂ ਦੀ ਲੁੱਟ ਨਹੀਂ ਹੋਣ ਦੇਣੀ ਹੈ। ਔਰ ਇਸੇ ਕਰਕੇ ਇਦਾਂ ਦੇ ਵੱਡੇ ਮਗਰਮੱਛਾਂ ਨੂੰ ਜਿਹੜਾ ਉਹ ਹੱਥ ਪਾਇਆ ਗਿਆ ਔਰ ਇਹ ਕਾਰਵਾਈ ਜਿਹੜੀ ਹੈ ਅੱਗੇ ਵੀ ਵਧੇਗੀ। ਹੁਣ ਪਰਚਾ ਦਰਜ ਹੋਇਆ, ਪਰਚੇ ਤੋਂ ਅੱਗੇ ਵੀ ਇਹਦੀ ਮੁਕੰਮਲ ਜਾਂਚ ਜਿਹੜੀ ਕਰਾਵਾਂਗੇ। ਔਰ ਮੈਂ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਦੇਖੋ, ਜਿਹੜਾ ਜ਼ਿਮੀਂਦਾਰ, ਜਿਹੜਾ ਕਿਸਾਨ ਲੁੱਟ ਹੋਇਆ, ਉਹਨੇ ਫਿਰ ਸ਼ਿਕਾਇਤ ਤਾਂ ਕਰਨੀ ਕਰਨੀ ਹੈ। ਜੇਕਰ ਅੱਜ ਦੁਕਾਨਦਾਰਾਂ ਦੇ ਕੋਲ ਮੌਕਾ ਹੈ, ਜੇ ਕਿਸੇ ਦੁਕਾਨਦਾਰ ਨੂੰ ਕਿਸੇ ਵੀ ਡਿਸਟ੍ਰੀਬਿਊਟਰ ਨੇ ਧੱਕੇ ਦੇ ਨਾਲ ਕੋਈ ਪ੍ਰੋਡਕਟ ਟੈਗ ਕੀਤਾ ਹੋਇਆ, ਅੱਜ ਉਹ ਦੁਕਾਨਦਾਰ ਆਪਣਾ ਪ੍ਰੋਡਕਟ ਉਸ ਡਿਸਟ੍ਰੀਬਿਊਟਰ ਨੂੰ ਵਾਪਸ ਕਰ ਦੇਵੇ। ਜੇ ਉਹ ਡਿਸਟ੍ਰੀਬਿਊਟਰ ਵਾਪਸ ਨਹੀਂ ਕਰਦਾ ਤਾਂ ਖੇਤੀਬਾੜੀ ਅਫਸਰ ਨੂੰ ਸ਼ਿਕਾਇਤ ਕਰੇ, ਸਾਨੂੰ ਸ਼ਿਕਾਇਤ ਕਰੇ, ਅਸੀਂ ਉਸ ਡਿਸਟ੍ਰੀਬਿਊਟਰ ਤੇ ਜਿਹੜੀ ਕਾਰਵਾਈ ਹੈ ਉਹ ਸਰਕਾਰ ਕਰੇਗੀ। ਜੇਕਰ ਦੁਕਾਨਦਾਰ ਡਿਸਟ੍ਰੀਬਿਊਟਰ ਤੇ ਕਾਰਵਾਈ ਨਹੀਂ ਕਰਾਉਂਦਾ ਜਾਂ ਡਿਸਟ੍ਰੀਬਿਊਟਰ ਨੂੰ ਸਮਾਨ ਵਾਪਸ ਨਹੀਂ ਕਰਦਾ, ਫਿਰ ਦੁਕਾਨਦਾਰ ਕਿਸਾਨ ਨੂੰ ਐਸਾ ਸਮਾਨ ਵੇਚ ਕੇ ਆਪ ਦੋਸ਼ੀ ਬਣੇਗਾ। ਅੱਜ ਦੁਕਾਨਦਾਰ ਦੇ ਕੋਲ ਮੌਕਾ ਹੈ ਕਿ ਉਹ ਆਪ ਦੋਸ਼ੀ ਬਣਨ ਦੀ ਬਜਾਏ ਜਿਹੜੇ ਡਿਸਟ੍ਰੀਬਿਊਟਰ ਧੱਕੇ ਨਾਲ ਟੈਗ ਕਰਦੇ ਆ ਉਹਨਾਂ ਦੀ ਸ਼ਿਕਾਇਤ ਜ਼ਿਲ੍ਹਾ ਖੇਤੀਬਾੜੀ ਅਫਸਰ ਨੂੰ ਕਰੇ। ਔਰ ਸਾਡੇ ਖੇਤੀਬਾੜੀ ਮਹਿਕਮੇ ਨੂੰ ਬੜੀ ਸਿੱਧੀ ਹਦਾਇਤ ਹੈ ਕਿ ਕਿਸਾਨ ਨੂੰ ਖਾਦ ਦੇ ਨਾਲ ਕੋਈ ਵੀ ਪ੍ਰੋਡਕਟ ਜਿਹੜਾ ਉਹ ਧੱਕੇ ਨਾਲ ਨਹੀਂ ਵਿਕਣਾ ਚਾਹੀਦਾ। ਔਰ ਹੈਰਾਨੀ ਦੀ ਗੱਲ ਹੈ ਕਿ ਇਸ ਮੁਲਕ ਦੇ ਵਿੱਚ IPL ਵਰਗੀਆਂ ਵੱਡੀਆਂ ਫੈਕਟਰੀਆਂ, ਚੰਬਲ ਵਰਗੀਆਂ ਵੱਡੀਆਂ ਇੰਡਸਟਰੀਆਂ ਤੇ HURL, Indorama, IFFCO, ਦੇਖੋ ਮੈਂ ਇਸ ਦੇਸ਼ ਦੀ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਨੂੰ ਵੀ ਥੱਲੇ ਅਫਸਰਸ਼ਾਹੀ ਨੂੰ ਦੇਖਣਾ ਚਾਹੀਦਾ ਕਿ ਜਿਹੜੇ ਇਹਨਾਂ ਦੇ ਡਿਸਟ੍ਰੀਬਿਊਟਰ ਬਣਾਏ ਹੋਏ ਆ ਉਹ ਕੀ ਕੁਛ ਕਰ ਰਹੇ ਹੈ, ਕਿਵੇਂ ਕਿਸਾਨਾਂ ਦੀ ਜਿਹੜੀ ਲੁੱਟ ਹੈ ਉਹ ਕਰ ਰਹੇ ਹੈ। ਸੋ ਖਾਦ ਦੇ ਮਾਮਲੇ ਦੇ ਵਿੱਚ ਬਹੁਤ ਵੱਡੀ ਲੁੱਟ ਜਿਹੜੀ ਕਿਸਾਨਾਂ ਦੀ ਇਹ ਕੰਪਨੀਆਂ ਦੇ ਡਿਸਟ੍ਰੀਬਿਊਟਰ ਕਰਦੇ ਨੇ। ਇਹ ਕੰਪਨੀਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਕਿਆ IPL ਦੀ ਜ਼ਿੰਮੇਵਾਰੀ ਨਹੀਂ ਬਣਦੀ? ਕੀ ਇਫਕੋ ਦੀ ਜ਼ਿੰਮੇਵਾਰੀ ਨਹੀਂ ਬਣਦੀ? ਕੀ ਚੰਬਲ ਦੀ, ਇੰਡੋਰਾਮਾ ਦੀ, HURL ਦੀ, ਇਹਨਾਂ ਦੀ ਸਭ ਦੀ ਜ਼ਿੰਮੇਵਾਰੀ ਨਹੀਂ ਬਣਦੀ ਦੇਖਣਾ ਕਿ ਇਹਨਾਂ ਦੇ ਡਿਸਟ੍ਰੀਬਿਊਟਰ ਥੱਲੇ ਕਿਵੇਂ ਜਿਹੜੀ ਉਹ ਕਿਸਾਨਾਂ ਦੀ ਲੁੱਟ ਕਰ ਰਹੇ ਹੈ? ਸੋ ਇਸ ਮਾਮਲੇ ਨੂੰ ਉਸ ਲੈਵਲ ਤੱਕ ਵੀ ਪੈਰਵਾਈ ਕਰਾਂਗੇ, ਪਰ ਇਹ ਲੁੱਟ ਨੂੰ ਅਸੀਂ ਬੰਦ ਕਰਾਵਾਂਗੇ। ਔਰ ਇਹ ਪਰਚਾ ਦਰਜ ਕੀਤਾ ਗਿਆ, ਅੱਗੇ ਇਸ ਪਰਚੇ ਦੀ ਪੂਰੀ ਇਨਵੈਸਟੀਗੇਸ਼ਨ ਵੀ ਹੋਏਗੀ। ਹੋਰ ਵੀ ਜਿੰਨੇ ਤੱਥ, ਜਿੰਨੇ ਫੈਕਟ ਫਾਈਲ ਤੇ ਲਿਆਉਣ ਦੀ ਲੋੜ ਹੋਈ, ਉਹ ਸਾਰੇ ਮਹਿਕਮਾ ਲੈ ਕੇ ਆਏਗਾ।
ਅੱਛਾ, ਇਹ ਦੱਸੋ ਵੀ ਜੇਕਰ